ਹਾਂਜੀ, ਆਪਾਂ ਜੀ ਇਹ ਗੋਭੀ ਦੇ ਪਰੌਂਠੇ ਬਣਾਏ ਹੈਗੇ ਆ, ਇਹ ਜਿਹੜੇ ਕਿ ਬਹੁਤ ਹੀ ਸੌਫਟ ਬਣੇ ਹੈਗੇ ਆ ਜੀ। ਮੈਂ ਤੁਹਾਨੂੰ ਇੱਕ ਦਿਖਾਉਣੀ ਹੈਗੀ। ਦੇਖੋ ਜੀ, ਇਹਦੇ ਵਿੱਚ ਗੋਭੀ ਦੀ ਸਟਫਿੰਗ ਵੀ ਇਸ ਤਰ੍ਹਾਂ ਕਿੰਨੀ ਵਧੀਆ ਹੈਗੀ ਆ। ਤੁਸੀਂ ਵੀ ਇਸ ਤਰ੍ਹਾਂ ਦੀ, ਇਹ ਕੱਚੀ ਗੋਭੀ, ਇਹਨੂੰ ਆਪਾਂ ਕੋਈ ਵੀ ਫਰਾਈ ਨਹੀਂ ਕੀਤਾ ਹੈਗਾ, ਸਾਰੀਆਂ ਚੀਜ਼ਾਂ ਨੂੰ ਕੱਚੀ ਨੂੰ ਗ੍ਰਾਈਂਡ ਕਰਕੇ ਪਾਇਆ ਹੈਗਾ ਤੇ ਪਰੌਂਠੇ ਬਣਾਉਣੇ ਦੀ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਜੀ ਆਪਾਂ ਇਹਨਾਂ ਨੂੰ ਕਿਸ ਤਰ੍ਹਾਂ ਬਣਾਇਆ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਗੋਭੀ ਦੇ ਪਰੌਂਠੇ। ਹਾਂਜੀ, ਗੋਭੀ ਦੇ ਪਰੌਂਠੇ ਬਣਾਉਣ ਜੀ ਆਪਾਂ ਲਏ ਹੈਗੇ, ਇਹ ਗੋਭੀ ਲਈ ਹੈਗੀ ਆ। ਇੱਕ ਫੁੱਲ ਆਪਾਂ ਛੋਟਾ ਲਿਆ ਸੀਗਾ, ਇਹਨੂੰ ਆਪਾਂ ਵਾਸ਼ ਕਰਕੇ ਤੇ ਕੱਟ ਲਿਆ ਹੈਗਾ। ਹੁਣ ਆਪਾਂ ਬਾਅਦ ਦੇ ਵਿੱਚ ਇਹਨੂੰ ਗ੍ਰਾਈਂਡ ਕਰ ਲੈਣਾ। ਇਹਦੇ ਵਿੱਚ ਆਪਾਂ ਇੱਕ ਪਿਆਜ਼ ਪਾਵਾਂਗੇ ਤੇ ਇੱਕ ਦੋ ਟੁਕੜੇ ਆਪਾਂ ਅਦਰਕ ਦੇ ਪਾਵਾਂਗੇ, ਤਿੰਨ ਚਾਰ ਹਰੀਆਂ ਮਿਰਚਾਂ ਤੇ ਚਾਰ ਤੋਂ ਪੰਜ ਲਸਣ ਦੀਆਂ ਕਲੀਆਂ, ਥੋੜ੍ਹੀ ਜਿਹੀ ਆਪਾਂ ਪਾਲਕ ਤੇ ਹਾਂਜੀ ਥੋੜ੍ਹਾ ਜਿਹਾ ਹਰਾ ਧਨੀਆ ਪਾਵਾਂਗੇ ਇਹਦੇ ਵਿੱਚ। ਹਾਂਜੀ, ਆਪਾਂ ਇਹਨੂੰ ਪਹਿਲਾਂ ਕੀ ਕਰਨਾ ਹੈਗਾ, ਗ੍ਰਾਈਂਡ ਕਰ ਲੈਣਾ ਹੈਗਾ। ਹਾਂਜੀ, ਗੋਭੀ ਜੀ ਆਪਾਂ ਜਿਹੜੀ ਹੈਗੀ ਆ ਇਹਨੂੰ ਆਪਾਂ ਗ੍ਰਾਈਂਡ ਕਰ ਲਿਆ ਹੈਗਾ, ਇਸ ਤਰ੍ਹਾਂ ਦੀ ਹੋਈ ਹੈਗੀ ਆ ਇਹ। ਹਾਂਜੀ, ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਹੁਣ ਸੁੱਕੇ ਮਸਾਲੇ ਪਾਉਣੇ ਆ। ਹਾਂਜੀ, ਇੱਕ ਚਮਚਾ ਹੈ ਜੀ ਸਾਲਟ ਹੈਗਾ ਆ, ਲੂਣ ਜਿਹੜਾ ਹੈਗਾ ਆ। ਆਹ ਵਾਲਾ ਜੀ ਗਰਮ ਮਸਾਲਾ ਹੈ ਇੱਕ ਚਮਚਾ ਹੀ। ਕਸੂਰੀ ਮੇਥੀ ਹੈਗੀ ਆ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਅਜਵਾਇਣ ਪਾਉਣੀ ਹੈਗੀ ਆ। ਹਾਂਜੀ, ਇਹਨੂੰ ਆਪਾਂ ਇੱਦਾਂ ਹੱਥ ਦੇ ਨਾਲ ਮਲ ਕੇ ਕ੍ਰਸ਼ ਕਰਕੇ ਪਾਉਣੀ ਹੈਗੀ ਆ, ਫਿਰ ਬਹੁਤ ਵਧੀਆ ਇਹਦਾ ਫਲੇਵਰ ਆਉਂਦਾ ਹੈਗਾ ਆ। ਇੱਕ ਚਮਚਾ ਇਹਦੇ ਵਿੱਚ ਆਪਾਂ ਦੇਸੀ ਘਿਓ ਦਾ ਪਾਉਣਾ ਹੈਗਾ ਹੈ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਇਹਨਾਂ ਨੂੰ ਮਿਲਾ ਦੇਣਾ ਹੈਗਾ ਹੈ। ਹਾਂਜੀ, ਹੁਣ ਆਹ ਸਾਰੀਆਂ ਚੀਜ਼ਾਂ ਜਦੋਂ ਮਿਕਸ ਹੋ ਗਈਆਂ ਤੇ ਫਿਰ ਆਪਾਂ ਜਿੰਨਾ ਵੀ ਪਰੌਂਠੇ ਬਣਾਉਣੇ ਹੈਗੇ, ਜਿੰਨਾ ਕੁ ਵੀ ਆਪਾਂ ਪੋਰਸ਼ਨ ਉਹਦੇ ਵਿੱਚ ਪਾਉਣਾ ਹੈਗਾ, ਸਟਫਿੰਗ ਫਿਲ ਕਰ ਸਕਦੇ ਹਾਂ। ਹਾਂਜੀ, ਇਹਨੂੰ ਆਪਾਂ ਥੋੜ੍ਹਾ ਜਿਹਾ ਹੱਥ ਨਾਲ ਕਰ ਸਕਦੇ ਹਾਂ ਚੰਗੀ ਤਰ੍ਹਾਂ। ਹੁਣ ਆਪਾਂ ਜਿਹੜੇ ਪਰੌਂਠੇ ਹੈਗੇ ਆਪਾਂ ਬਣਾ ਲੈਣੇ ਹੈਗੇ ਆ। ਰੈਡੀ ਹੋ ਗਿਆ ਇਹ ਆਪਣਾ ਮਿਸ਼ਰਣ। ਹਾਂਜੀ, ਆਪਣਾ ਜੀ ਜਿਹੜਾ ਹੈਗਾ ਮਿਸ਼ਰਣ ਇਹ ਰੈਡੀ ਹੋ ਗਿਆ ਆ। ਹੁਣ ਇਹਦੇ ਵਿੱਚ ਮਸਾਲੇ ਮਸੂਲੇ ਸਾਰੇ ਮਿਕਸ ਹੋ ਗਏ ਆ। ਹੁਣ ਆਪਾਂ ਪਰਾਂਠਾ ਬਣਾਉਣਾ ਹੈਗਾ ਆ, ਜਿੱਦਾਂ ਕਿ ਵੀ ਆਪਾਂ ਪੇੜੇ ਬਣਾ ਲੈਣੇ ਆ ਪਹਿਲਾਂ। ਹਾਂਜੀ, ਤੁਸੀਂ ਇੱਕ ਪੇੜਾ ਲੈ ਕੇ ਵੀ ਉਹਦੇ ਵਿੱਚ ਵੀ ਤੁਸੀਂ ਪਰੌਂਠਾ ਬਣਾ ਸਕਦੇ ਆ, ਪਰ ਮੈਂ ਇਹਨੂੰ ਡਬਲ ਬਣਾਉਂਗੀ। ਜਿੱਦਾਂ ਪਹਿਲਾਂ ਇੱਕ ਰੋਟੀ ਵੇਲ ਕੇ ਉਹਦੇ ਵਿੱਚ ਸਟਫਿੰਗ ਪਾ ਕੇ ਤਾਂ ਫਿਰ ਦੂਸਰੀ ਉਹਦੇ ਉੱਤੇ ਰੱਖ ਕੇ, ਜਿੱਦਾਂ ਮਰਜ਼ੀ ਤੁਸੀਂ ਬਣਾ ਸਕਦੇ ਹੈਗੇ ਆ।
ਹਾਂਜੀ, ਪਹਿਲਾਂ ਆਪਾਂ ਇੱਕ ਵੇਲ ਕੇ ਰੱਖ ਲੈਣੀ ਹੈਗੀ ਆ। ਸੇਮ ਸਾਈਜ਼ ਦੀ ਆਪਾਂ ਇੱਕ ਹੋਰ ਬਣਾ ਲੈਣੀ ਹੈਗੀ ਆ। ਹਾਂਜੀ, ਇਹਦੇ ਵਿੱਚ ਹੁਣ ਆਪਣੀ ਜਿਹੜੀ ਗੋਭੀ ਦਾ ਤੇ ਪਾਲਕ ਦਾ ਜਿਹੜਾ ਆਪਾਂ ਸਟਫਿੰਗ ਬਣਾਈ ਹੈਗੀ ਆ, ਉਹ ਆਪਾਂ ਇਹਨੂੰ ਫਿਲ ਕਰ ਦੇਣੀ ਹੈਗੀ ਆ। ਤੁਸੀਂ ਇਹਨੂੰ ਹੱਥ ਦੇ ਨਾਲ ਹੀ ਇੱਦਾਂ ਸਾਰੀ ਨੂੰ ਸੈੱਟ ਕਰ ਸਕਦੇ ਆ ਰੋਟੀ ਦੇ ਉੱਤੇ, ਜਿੰਨੀ ਕੁ ਆਪਣੀ ਰੋਟੀ ਹੈਗੀ ਆ। ਥੋੜ੍ਹਾ ਜਿਹਾ ਤੁਸੀਂ ਇੱਦਾਂ ਹੋਰ ਵੀ ਜਿੱਥੇ ਨਹੀਂ ਹੈਗਾ ਮਿਸ਼ਰਣ ਆਪਣਾ, ਉਹਨਾਂ ਨੂੰ ਕਰ ਸਕਦੇ ਹੈਗੇ ਆ। ਹਾਂਜੀ, ਉਹਦੇ ਉੱਤੇ ਆਪਣੀ ਜਿਹੜੀ ਦੂਸਰੀ ਰੋਟੀ ਹੈਗੀ ਆ, ਇਹਨੂੰ ਆਪਾਂ ਇੱਦਾਂ ਪਰੇਥਣ ਵੀ ਆ ਸੁੱਕੇ ਆਟੇ ਨਾਲ ਵੀ ਕਰ ਸਕਦੇ ਹਾਂ, ਦਬਾ ਸਕਦੇ ਹਾਂ। ਇਹਦੇ ਕੋਰਨਰ ਜਿਹੜੇ ਹੈਗੇ ਆ, ਆਪਾਂ ਪਾਣੀ ਵੀ ਲਾ ਸਕਦੇ ਹੈਗੇ ਆ। ਥੋੜ੍ਹਾ ਜਿਹਾ ਸੁੱਕਾ ਆਟਾ ਹੋਰ ਲਾ ਕੇ ਇਹਨੂੰ ਆਪਾਂ ਫਿਰ ਦੁਬਾਰਾ ਵੇਲਣਾ ਇੱਕ ਵਾਰੀ, ਕਿਉਂਕਿ ਗੋਭੀ ਥੋੜ੍ਹੀ ਜਿਹੀ ਤੁਹਾਨੂੰ ਪਤਾ ਹੀ ਆ ਸੌਫਟ ਹੁੰਦੀ ਹੈਗੀ ਆ। ਥੋੜ੍ਹਾ ਜਿਹਾ ਆਪਾਂ ਨੂੰ ਸੁੱਕਾ ਆਟਾ ਉੱਤੇ ਇੱਦਾਂ ਰੱਖ ਲੈਣਾ ਚਾਹੀਦਾ। ਹੁਣ ਇਹਨੂੰ ਆਪਾਂ ਹਲਕੀ ਜਿਹੀ ਵੇਲਣਾ, ਬਹੁਤ ਜ਼ਿਆਦਾ ਨਹੀਂ ਇਹਨੂੰ ਆਪਾਂ ਦਬਾ ਕੇ ਵੇਲਣਾ ਹੈਗਾ, ਨਹੀਂ ਤਾਂ ਫਿਰ ਆਪਣਾ ਮਿਸ਼ਰਣ ਜਿਹੜਾ ਨਿਕਲ ਜਾਂਦਾ ਹੈਗਾ ਆ। ਹਾਂਜੀ, ਜਿੰਨੇ ਕੁ ਵੀ ਤੁਸੀਂ ਹੈਗੇ, ਬਹੁਤ ਜ਼ਿਆਦਾ ਨਹੀਂ ਇਹਨੂੰ ਵਧਾਉਣਾ ਹੈਗਾ। ਇਸੇ ਤਰ੍ਹਾਂ ਹੀ ਆਪਣਾ, ਹਾਂਜੀ, ਆਪਾਂ ਜਿਹੜੇ ਦੂਜੇ ਪਰੌਂਠੇ ਵੀ ਆ ਬਣਾ ਲੈਣੇ ਹੈਗੇ। ਪੇੜੇ ਬਣਾ ਕੇ ਆਪਾਂ ਰੱਖ ਲੈਣੇ ਹੈਗੇ ਆ ਤੇ ਵੇਲ ਲੈਣੇ ਆ। ਹਾਂਜੀ, ਇਹ ਗੋਭੀ ਦੇ ਪਰੌਂਠੇ ਬਹੁਤ ਵਧੀਆ, ਹਾਂਜੀ, ਬਣਦੇ ਹੈਗੇ ਆ, ਕਿਉਂਕਿ ਇਹਦੇ ਵਿੱਚ ਵੀ ਆਪਾਂ ਬਹੁਤ ਜ਼ਿਆਦੀਆਂ ਗ੍ਰੀਨ ਚੀਜ਼ਾਂ ਪਾਈਆਂ ਆ, ਪਾਲਕ, ਧਨੀਆ, ਤੇ ਬਹੁਤ ਜ਼ਿਆਦਾ ਸਿਹਤ ਵਾਸਤੇ ਵੀ ਗੁੱਡ ਹੈਗੇ ਆ। ਇਸ ਤਰ੍ਹਾਂ, ਹਾਂਜੀ, ਆਪਣੀ ਜਿਹੜੀ ਫਿਰ ਆਪਾਂ ਇੱਕ ਵੇਲ ਕੇ ਰੱਖ ਲੈਣੀ ਹੈ ਰੋਟੀ ਤੇ ਦੂਸਰੀ ਵਾਲੀ ਫਿਰ ਵੇਲ ਲੈਣੀ ਆ।
ਹਾਂਜੀ, ਪਹਿਲਾਂ ਆਪਾਂ ਦੇਖਣਾ ਇਹਨੂੰ ਆਪਾਂ ਘਿਓ ਲਾਉਣਾ ਹੈਗਾ ਆ। ਹਾਂਜੀ, ਇਹ ਮੇਰੇ ਕੋਲ ਦੇਸੀ ਘਿਓ ਹੈਗਾ, ਤੁਸੀਂ ਆਇਲ ਲਾਉਣਾ ਆਇਲ ਵੀ ਲਾ ਸਕਦੇ ਆ, ਜੋ ਮਰਜ਼ੀ। ਹਾਂਜੀ, ਇਹਦੇ ਦੋਨੇ ਸਾਈਡਾਂ ਤੇ ਆਪਾਂ ਸੇਕਣਾ ਹੈਗਾ ਆ। ਇਸੇ ਤਰ੍ਹਾਂ ਆਪਣੀ ਦੂਸਰੀ ਸਾਈਡ ਵੀ ਆਪਾਂ ਸੇਕ ਲੈਣੀ ਘਿਓ ਲਾ ਕੇ। ਹਾਂਜੀ, ਇਹ ਬਹੁਤ ਵਧੀਆ ਜੀ, ਦੇਖੋ ਗੋਭੀ ਦਾ ਪਰੌਠਾ ਜਿਹੜਾ ਬਣਿਆ ਹੈਗਾ ਆ, ਬਹੁਤ ਹੀ ਜ਼ਿਆਦਾ ਸੌਫਟ ਹੈਗਾ ਆ। ਥੋੜ੍ਹਾ ਜਿਹਾ ਆਪਾਂ ਇਹਨੂੰ ਸੇਕ ਕੇ ਤੇ ਫਿਰ ਚੱਕ ਲੈਣਾ ਹੈਗਾ। ਹਾਂਜੀ, ਇਹ ਦੇਖੋ ਜੀ ਆਪਣਾ ਪਰਾਂਠਾ ਬਣ ਗਿਆ ਹੈਗਾ, ਬਹੁਤ ਹੀ ਵਧੀਆ ਬਣਿਆ ਹੈਗਾ ਆ। ਇੱਦਾਂ ਹੀ ਆਪਾਂ ਸਾਰੇ ਪਰਾਂਠੇ ਬਣਾ ਲੈਣੇ ਹੈਗੇ ਆ। ਸਾਰਾ ਮਿਸ਼ਰਣ ਜਿਹੜਾ ਹੈਗਾ ਇੱਦਾਂ ਆਪਾਂ ਫਿਰ ਸਾਰੇ ਜਿਹੜੇ ਪਰੌਂਠੇ ਆ ਫਿਲਿੰਗ ਕਰਕੇ ਤਾਂ ਬਣਾ ਲੈਣੇ। ਇੱਦਾਂ ਥੋੜ੍ਹੀਆਂ ਜਿਹੀਆਂ ਆਪਾਂ ਇਹਨਾਂ ਦੀਆਂ ਸਾਈਡਾਂ ਦਬਾ ਦੇਣੀਆਂ ਹੈਗੀਆਂ, ਫਿਰ ਆਪਣਾ ਮਿਸ਼ਰਣ ਨਿਕਲਦਾ ਨਹੀਂ ਹੈਗਾ, ਸਾਰਾ ਸੈੱਟ ਹੋ ਜਾਂਦਾ। ਹਾਂਜੀ, ਇਸੇ ਤਰ੍ਹਾਂ ਹੀ ਆਪਾਂ ਇਹਨੂੰ ਵੀ ਵੇਲ ਲੈਣਾ ਹੈਗਾ ਆ। ਹਾਂਜੀ, ਕੰਟੀਨਿਊ ਆਪਣੇ ਸਾਰੇ ਪਰੌਂਠੇ ਆਪਾਂ ਇਸ ਤਰ੍ਹਾਂ ਹੀ ਬਣਾ ਲੈਣੇ ਹੈਗੇ। ਹਾਂਜੀ, ਆਪਣਾ ਜਿਹੜਾ ਦੂਜਾ ਪਰੌਂਠਾ ਹੈ ਉਹ ਵੀ ਜਿਹੜਾ ਲਾਸਟ ਹੈਗਾ, ਇਹ ਵੀ ਸਟਫਿੰਗ ਵਿੱਚ ਫਿਲ ਕਰਨ ਲੱਗੇ ਆ। ਹਾਂਜੀ, ਜੇ ਨਹੀਂ ਵੀ ਇਦਾਂ ਤੁਸੀਂ ਕੱਚੀ ਗੋਭੀ ਨੂੰ ਕਰਨਾ ਤਾਂ ਤੁਸੀਂ ਫਰਾਈ ਪੈਨ ਦੇ ਵਿੱਚ ਇਹਨੂੰ ਥੋੜ੍ਹਾ ਜਿਹਾ ਪਾ ਕੇ ਤੜਕੇ ਵਾਂਗੂ ਜਿੱਦਾਂ ਇਹਦਾ ਪਾਣੀ ਸੁਕਾ ਸਕਦੇ ਆ, ਹੋਰ ਫਿਰ ਹੋਰ ਵੀ ਬੈਟਰ ਹਾਂਜੀ ਬਣਦੇ ਆ।
ਥੋੜਾ ਜਿਹਾ ਉੱਤੇ ਸੁੱਕਾ ਆਟਾ ਇਹਦੇ ਭੁੱਕ ਲੈਣਾ ਹੈ ਦੋਨਾਂ ਸਾਈਡ ਤੇ। ਬਹੁਤ ਜ਼ਿਆਦਾ ਹਲਕੇ ਹੱਥਾਂ ਨਾਲ ਆਪਾਂ ਇਹਨੂੰ ਵੇਲਣਾ, ਬਹੁਤ ਪ੍ਰੈਸ਼ਰ ਨਹੀਂ ਦੇਣਾ ਹੈਗਾ। ਹਾਂਜੀ, ਇਸੇ ਤਰ੍ਹਾਂ ਇਹਨੂੰ ਪਾ ਦੇਣਾ ਆਪਾਂ ਤਵੇ ਤੇ। ਹਾਂਜੀ, ਇਹ ਪਰੌਂਠੇ ਦੇ ਉੱਤੇ ਆਪਾਂ ਇੱਦਾਂ ਘਿਓ ਲਾ ਕੇ ਸੇਕ ਲੈਣਾ ਹੈਗਾ। ਜੇ ਤੁਸੀਂ ਸੁੱਕਾ ਵੀ ਬਣਾਉਣਾ ਚਾਹੁੰਦੇ, ਨਹੀਂ ਵੀ ਤੁਸੀਂ ਘਿਓ ਖਾਣਾ ਚਾਹੁੰਦੇ ਕਿਸੇ ਵਜ੍ਹਾ ਕਰਕੇ, ਫਿਰ ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਆ। ਹਾਂਜੀ, ਨਾ ਵੀ ਲਾਓ ਘਿਓ ਉੱਤੇ। ਘਿਓ ਦੇ ਨਾਲ ਬਹੁਤ ਜ਼ਿਆਦਾ ਫਿਰ ਕ੍ਰਿਸਪੀ ਹੋ ਜਾਂਦੇ ਆ, ਥੋੜਾ ਟੇਸਟ ਵੀ ਹੋਰ ਵੱਧ ਜਾਂਦਾ ਆ। ਟਰਨ ਕਰ ਦੇਣਾ ਹੁਣ ਆਪਾਂ ਇਹਨੂੰ। ਇੱਕ ਵਾਰ ਇਹਦੀਆਂ ਸਾਈਡਾਂ ਆਪਾਂ ਦਬਾ ਦੇਣੀਆਂ ਹੈਗੀਆਂ। ਹਾਂਜੀ, ਪਰੌਂਠੇ ਜੀ ਆਪਣੇ ਸਾਰੇ ਬਣ ਗਏ ਹੈਗੇ ਆ। ਹੁਣ ਆਪਾਂ ਸਟੋਵ ਨੂੰ ਕਰ ਦੇਣਾ ਬੰਦ ਹੈਗਾ, ਇਹਨੂੰ ਵੀ ਚੱਕ ਦੇਣਾ ਹੈਗਾ ਆ। ਦੇਖੋ ਜੀ, ਬਹੁਤ ਹੀ ਵਧੀਆ ਇਹ ਬਣੇ ਹੈਗੇ ਆ ਗੋਭੀ ਦੇ ਪਰੌਂਠੇ ਹੈਗੇ ਜਿਹੜੇ, ਤਾਂ ਬਹੁਤ ਟੇਸਟੀ ਵੀ ਹੁੰਦੇ ਹੈਗੇ। ਤਾਂ ਤੁਸੀਂ ਵੀ ਜੀ ਇਸ ਤਰ੍ਹਾਂ ਇਹ ਗੋਭੀ ਦੇ ਪਰੌਂਠੇ ਬਣਾਉਣੇ ਆ ਜਿਹੜੇ ਕਿ ਟੇਸਟੀ ਵੀ ਹੈਗੇ ਆ ਤੇ ਬਹੁਤ ਜ਼ਿਆਦਾ ਸੌਫਟ ਵੀ ਹੈਗੇ ਆ। ਮੈਂ ਤੁਹਾਨੂੰ ਇੱਕ ਠੰਡਾ ਜਿਹੜਾ ਉਹ ਖੋਲ੍ਹ ਕੇ ਦਿਖਾਉਣੀ ਆ। ਦੇਖੋ ਜੀ, ਇਹਦੀ ਸਟਫਿੰਗ ਇਸ ਤਰ੍ਹਾਂ ਇਹਦੇ ਵਿੱਚ ਆਪਾਂ ਫਿਲ ਕਰਦੇ ਹੈਗੇ ਆ, ਜਿੰਨੀ ਵੀ ਹੈਗੀ ਆ ਬਹੁਤ ਵਧੀਆ ਸਟਫਿੰਗ ਇਹਦੀ। ਦੋ ਰੋਟੀਆਂ ਬਣਾ ਕੇ ਤੁਸੀਂ ਵਿੱਚ ਪਾ ਕੇ ਫਿਲ ਕਰ ਸਕਦੇ ਆ। ਬਹੁਤ ਵਧੀਆ ਪਰੌਂਠੇ ਬਣਦੇ ਆ, ਬਹੁਤ ਟੇਸਟੀ ਬਣਦੇ ਆ। ਤੇ ਜੇ ਜੀ ਤੁਹਾਨੂੰ ਇਹ ਸਾਡੀ ਇਹ ਵੀਡੀਓ ਵਧੀਆ ਲੱਗੀ, ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।